ਸਮਝ ਨਹੀਂ ਆਉਂਦੀ। ਤੁਸੀਂ ਚਲੋ ਉੱਥੇ ਜਾ ਕੇ ਉੱਥੇ ਖੜੋ।
ਅੰਦਰ ਕਰਨ ਕੀ ਗਏ?
ਕੀ ਜੀ, ਵੋਟ ਪਾਉਣ ਗਿਆ ਵਾ।
ਵੋਟ ਤੁਸੀਂ ਉੱਥੇ ਖੜੇ ਰਹੇ।
ਮੈਂ ਕੋਈ
ਗਲਤ ਕਰ ਰਹੇ ਆ, ਅਸੀਂ ਮੁੜ ਕੇ ਅਫਸਰ ਸੱਦਾਂਗੇ ਫਾਇਦਾ ਕੀ? ਚਲੋ ਉੱਥੇ ਚਲੋ।
ਪੋਲਿੰਗ ਏਜੰਟਾਂ ਤੋਂ ਇਲਾਵਾ ਦੱਸੋ ਕਿਹੜਾ ਬੰਦਾ ਅੰਦਰ ਖੜਾ ਹੈ?
ਨਹੀਂ ਜੀ, ਮੈਂ ਤਾਂ ਵੋਟ ਪਾਉਣ ਆਇਆ ਤੇ ਮੈਨੂੰ ਕਹਿੰਦੇ ਵੀ ਐਵੇਂ ਤੁਸੀਂ ਆਪਣੇ ਕੈਂਡੀਡੇਟ ਨੂੰ ਕਹਿੰਦੇ ਪਏ ਉਹ ਵੀ ਵੋਟ ਇੱਥੇ ਪਾਓ, ਵੋਟ ਇੱਥੇ। ਇੱਕ ਬੰਦਾ ਸਾਡਾ ਅੰਦਰ ਗਿਆ, ਇੱਕ ਬੰਦਾ ਸਾਡਾ ਬਾਥਰੂਮ ਕਰਨ ਗਿਆ ਵਾ ਵੋਟ ਪਾਉਣ ਵਾਸਤੇ। ਮੈਂ ਉਹੀ ਜਗ੍ਹਾ ਉੱਥੇ ਖੜਾ ਆਇਆ।
ਇਹ ਤਸਵੀਰਾਂ ਨੇ ਜਲੰਧਰ ਦੇ ਪ੍ਰਤਾਪ ਬਾਗ ਦੇ ਵਾਰਡ ਨੰਬਰ 26 ਦੇ ਪੋਲਿੰਗ ਸਟੇਸ਼ਨ ਦੀਆਂ, ਜਿੱਥੇ ਪੁਲਿਸ ਦੇ ਨਾਲ ਇੱਕ ਕਾਂਗਰਸੀ ਵਰਕਰ ਖੈਬੜ ਗਿਆ ਹੈ। ਵੋਟ ਪਾਉਣ ਨੂੰ ਲੈ ਕੇ ਤਲਖੀ ਹੋਈ ਹੈ ਪੁਲਿਸ ਤੇ ਇਸ ਕਾਂਗਰਸੀ ਵਰਕਰ ਵਿਚਾਲੇ। ਕਾਂਗਰਸੀ ਵਰਕਰ ਦੇ ਇਲਜ਼ਾਮ ਨੇ ਕਿ ਪੁਲਿਸ ਦੂਜੀ ਪਾਰਟੀ ਦੇ ਬੰਦਿਆਂ ਨੂੰ ਉੱਥੇ ਖੜੇ ਹੋਣ ਤੋਂ ਨਹੀਂ ਰੋਕ ਰਹੀ, ਜਦਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ। ਪੁਲਿਸ ਮੇਰੇ ਤੇ ਇਲਜ਼ਾਮ ਲਗਾ ਰਹੀ ਹੈ ਕਿ ਮੈਂ ਲੋਕਾਂ ਨੂੰ ਕਹਿ ਰਿਹਾ ਕਿ ਬਈ ਤੁਸੀਂ ਸਾਨੂੰ ਵੋਟ ਪਾਓ, ਪਰ ਉੱਥੇ ਹੀ ਦੂਜੇ ਪਾਸੇ ਇਸ ਸ਼ਖਸ ਨੇ ਇਹ ਵੀ ਕਿਹਾ ਹੈ ਕਿ ਪੁਲਿਸ ਨੇ ਮੈਨੂੰ ਧੱਕੇ ਮਾਰੇ ਨੇ, ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ, ਜਦਕਿ ਦੂਜੀ ਪਾਰਟੀਆਂ ਦੇ ਵਰਕਰ ਉੱਥੇ ਖੜੇ ਹੋਏ ਨੇ, ਪੁਲਿਸ ਉਹਨਾਂ ਨੂੰ ਕੁਝ ਨਹੀਂ ਕਹਿ ਰਹੀ। ਤੇ ਪੁਲਿਸ ਦਾ ਕਹਿਣਾ ਹੈ ਕਿ ਇਹ ਸ਼ਖਸ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰ ਰਿਹਾ ਹੈ ਕਿ ਸਾਨੂੰ ਵੋਟ ਪਾਓ ਅਤੇ ਇਸ ਕਰਕੇ ਅਸੀਂ ਇਸ ਨੂੰ ਉੱਥੋਂ ਦੂਰ ਜਾਣ ਵਾਸਤੇ ਕਿਹਾ। ਇਸ ਮੌਕੇ ਹੰਗਾਮਾ ਵੀ ਹੋਇਆ ਹੈ। ਅੱਜ ਦੀਆਂ ਇਹ ਤਸਵੀਰਾਂ ਨੇ, ਨਗਰ ਨਿਗਮ ਚੋਣਾਂ ਹੋ ਰਹੀਆਂ ਨੇ, ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਜਲੰਧਰ ਦੇ ਵਿੱਚ ਨਗਰ ਨਿਗਮ ਚੋਣਾਂ ਦੇ ਲਈ VOTING ਸ਼ੁਰੂ ਹੋ ਚੁੱਕੀ ਹੈ ਸਵੇਰੇ 7 ਵਜੇ ਤੋਂ। ਅੱਜ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਹੋਣਾ ਹੈ। ਚੋਣਾਂ ਲੜ ਰਹੇ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਅੱਜ ਸ਼ਾਮ ਤੱਕ ਹੋ ਜਾਵੇਗਾ, ਕਿਉਂਕਿ ਪੋਲਿੰਗ ਤੋਂ ਬਾਅਦ ਨਾਲ ਹੀ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਣੀ ਹੈ ਤੇ ਕੁਝ ਦੇਰ ਬਾਅਦ ਹੀ ਨਤੀਜਿਆਂ ਦਾ ਐਲਾਨ ਵੀ ਹੋ ਜਾਵੇਗਾ। ਤੇ ਇਹਨਾਂ ਸਭ ਦੇ ਵਿਚਾਲੇ ਹੁਣ ਇਹ ਤਸਵੀਰ ਜਲੰਧਰ ਤੋਂ ਸਾਹਮਣੇ ਆਈ। ਜਲੰਧਰ ਦੇ ਪ੍ਰਤਾਪ ਬਾਗ ਦੇ ਵਾਰਡ ਨੰਬਰ 26 ਦੇ ਪੋਲਿੰਗ ਸਟੇਸ਼ਨ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਾਂਗਰਸੀ ਵਰਕਰ ਪੁਲਿਸ ਦੇ ਨਾਲ ਖੈਬੜ ਗਏ। ਪਹਿਲਾਂ ਬਹਿਸਬਾਜ਼ੀ ਹੋਈ ਹੈ ਅਤੇ ਇਸ ਕਾਂਗਰਸੀ ਵਰਕਰ ਦਾ ਕਹਿਣਾ ਹੈ ਕਿ ਬਈ ਮੈਨੂੰ ਪੁਲਿਸ ਨੇ ਧੱਕੇ ਮਾਰੇ ਨੇ, ਸਾਡੇ ਨਾਲ ਪੁਲਿਸ ਧੱਕਾ ਕਰ ਰਹੀ ਹੈ, ਕਿਉਂਕਿ ਬਾਕੀ ਪਾਰਟੀਆਂ ਦੇ ਵਰਕਰ ਉੱਥੇ ਖੜੇ ਹੋਏ ਨੇ ਪਰ ਪੁਲਿਸ ਸਾਨੂੰ ਉੱਥੇ ਖੜਾ ਨਹੀਂ ਹੋਣ ਦੇ ਰਹੀ। ਪੂਰਾ ਮਾਮਲਾ ਕੀ ਹੈ, ਕੀ ਗੱਲਬਾਤ ਹੋਈ ਹੈ, ਤੁਹਾਨੂੰ ਸੁਣਾਉਂਦੇ ਹਾਂ। ਇੱਥੇ ਸਾਰੀ ਵੀਡੀਓ ਅਟੈਚ ਕਰਕੇ ਲਗਾ ਦਿਓ।
ਸਮਝ ਨਹੀਂ ਆਉਂਦੀ। ਤੁਸੀਂ ਚਲੋ ਉੱਥੇ ਜਾ ਕੇ ਉੱਥੇ ਖੜੋ।
ਜੀ ਮੈਂ ਕਿਹਾ ਹੋਵੇ ਜੋ
ਤੂੰ ਉੱਥੇ ਜਾ ਚੱਲ ਜਾਓ।
ਨਹੀਂ ਕਰਨੀ ਗੱਲ।
ਇੱਥੇ ਟੇਬਲ ਤੇ ਕਿਸੇ ਨੇ ਨਹੀਂ ਆਉਣਾ, ਜਿੱਥੇ ਤੁਹਾਡੇ ਉੱਥੇ ਹੈਗੇ ਉੱਥੇ ਜਾ ਕੇ ਚਲੋ।
ਛੱਡ ਦੋ ਜੀ ਯਾਰ।
ਅੰਦਰ ਕਰਨ ਕੀ ਗਏ?
ਕੀ ਜੀ, ਵੋਟ ਪਾਉਣ ਗਿਆ ਵਾ।
ਵੋਟ ਤੁਸੀਂ ਉੱਥੇ ਖੜੇ ਰਹੇ।
ਉਹ ਭਾਈ ਸਾਹਿਬ,
ਤੁਸੀਂ ਬਾਰ-ਬਾਰ ਹਟਦੇ ਆ, ਤੁਸੀਂ ਗਲਤ ਕਰ ਰਹੇ ਆ।
ਮੈਂ ਕੋਈ
ਗਲਤ ਕਰ ਰਹੇ ਆ, ਅਸੀਂ ਮੁੜ ਕੇ ਅਫਸਰ ਸੱਦਾਂਗੇ ਫਾਇਦਾ ਕੀ? ਚਲੋ ਉੱਥੇ ਚਲ ਜਾਓ। ਜੇ ਤੈਨੂੰ ਕਹਿ ਰਹੇ ਬਾਹਰ ਤੁਸੀਂ ਜਾ ਕਿਉਂ ਨਹੀਂ ਰਹੇ? ਜਾਓ ਉੱਥੇ, ਚਲੋ ਪਲੀਜ਼।
ਦੀ ਗੱਲ, ਉਹਨਾਂ ਦੇ ਬੰਦੇ ਤਾਂ ਸਾਡੇ ਬੰਦੇ ਨੂੰ ਧੱਕਾ ਕਰੀ ਜਾਂਦੇ ਤੁਸੀਂ।
ਤੁਸੀਂ ਉੱਥੇ ਜਾਓ। ਨਹੀਂ ਹੋਊਗਾ।
So ਨਾ I will see.
ਮੈਨੂੰ ਨਾਂ ਨਹੀਂ ਪਤਾ।
ਕੀ ਨਾਂ ਦੱਸੋ?
ਕਿਹੜੀ ਪਾਰਟੀ ਦੇ ਖੜੇ ਆ?
ਪੋਲਿੰਗ ਏਜੰਟਾਂ ਤੋਂ ਇਲਾਵਾ ਦੱਸੋ ਕਿਹੜਾ ਬੰਦਾ ਅੰਦਰ ਖੜਾ ਹੈ?
ਮੈਂ ਕਾਂਗਰਸ। ਕੋਈ ਧੱਕੇ ਤੁਹਾਡੇ ਸਾਹਮਣੇ ਧੱਕੇ ਮਾਰ ਕੇ ਬਾਹਰ ਕੱਢਦੇ ਪਏ ਆ।
ਹਾਂਜੀ ਸਰ, ਕੀ ਮਾਮਲਾ
ਅਜੇ ਕੁਮਾਰ ਹੈ ਜੀ ਮੇਰਾ ਨਾਮ, ਮੈਂ ਵਿਕਾਸ ਤਲਵਾਰ ਦਾ ਬ੍ਰਦਰ ਆ ਜੀ।
ਕੀ ਹੋਇਆ ਕੀ ਹੈ?
ਹੋਇਆ ਕਿ ਕੁਛ ਨਹੀਂ ਜੀ, ਮੈਂ ਤਾਂ ਵੋਟ ਪਾਉਣ ਆਇਆ ਤੇ ਮੈਨੂੰ ਕਹਿੰਦੇ ਵੀ ਐਵੇਂ ਤੁਸੀਂ ਆਪਣੇ ਕੈਂਡੀਡੇਟ ਨੂੰ ਕਹਿੰਦੇ ਪਏ ਉਹ ਵੀ ਵੋਟ ਇੱਥੇ ਪਾਓ, ਵੋਟ ਇੱਥੇ ਪਾਓ। ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ।
ਇੱਕ ਬੰਦਾ ਸਾਡਾ ਅੰਦਰ ਗਿਆ, ਇੱਕ ਬੰਦਾ ਸਾਡਾ ਬਾਥਰੂਮ ਕਰਨ ਗਿਆ ਵਾ ਵੋਟ ਪਾਉਣ ਵਾਸਤੇ। ਮੈਂ ਉਹਦੀ ਜਗ੍ਹਾ ਉੱਥੇ ਖੜਾ ਆਇਆ, ਬਸ ਇਹੀ ਹੈ। ਸੋਨੂੰ ਕਿੱਥੇ ਆ?
ਤੁਸੀਂ ਦੇਖ ਰਹੇ ਹੋ Live Punjabi TV.